21 ਸਾਲ ਦਾ ਨੌਜਵਾਨ ਸ਼ਹੀਦ ਕਰ ਦਿੱਤਾ ਗਿਆ। ਇਦੋਂ ਮਾੜਾ ਹੋਰ ਕੀ ਹੋ ਸਕਦਾ? ਘੱਟੋ ਘੱਟ 8-10 ਬੰਦੇ ਸੀਗੇ, ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ। ਉਹਨਾਂ ਦਾ ਹਾਲੇ ਤੱਕ ਵੀ ਪਤਾ ਨਹੀਂ ਵੀ ਉਹ ਕਿੱਥੇ ਹੈ, ਕਿੱਥੇ ਨਹੀਂ।
ਜਿਹੜਾ ਵੀ ਕਿਸਾਨ ਘਰੋਂ ਨਿਕਲੂਗਾ, ਟਰੈਕਟਰ ਲੈ ਕੇ ਨਿਕਲੂਗਾ, ਉਹਦੀ ਆਰਸੀ ਤੱਕ ਜਿਹੜੀ ਹੈ ਰੱਦ ਕੀਤੀ ਹੈ।
ਪਰ ਅਸੀਂ ਡਰਨ ਵਾਲੇ ਬੰਦੇ ਨਹੀਂ ਗੇ, ਅਸੀਂ ਅੱਗੇ ਖੜਨ ਵਾਲੇ ਬੰਦੇ ਹਾਂ, ਜਿਵੇਂ ਮਰਜ਼ੀ ਸਾਡੇ ਨਾਲ ਸਰਕਾਰ ਧੱਕਾ ਕਰ ਲਵੇ।
ਗੋਲੀਆਂ ਚਲਾਈਆਂ ਤੇ ਮੁੰਡਾ ਵੀ ਮਰਿਆ, ਕੋਈ ਫੱਟੜ ਹੋਏ, ਕੋਈ ਬੋਰੀਆਂ 'ਚ ਪਾ ਕੇ ਲਗਾਏ।
23 ਫਰਵਰੀ ਦਾ ਦਿਨ ਹੈ। ਅੱਜ ਦਾ ਦਿਨ ਕਿਸਾਨਾਂ ਵੱਲੋਂ ਕਾਲਾ ਦਿਨ ਵਜੋਂ ਮਨਾਇਆ ਜਾ ਰਿਹਾ, ਕਿਉਂਕਿ 2 ਦਿਨ ਪਹਿਲਾਂ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਕਿਸਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੱਤਿਆ ਦੇ ਨਾਲ ਨਾਲ ਜਦੋਂ ਫੋਰਸਿਸ ਉੱਧਰ ਦੀਆਂ ਇੱਧਰ ਖਨੌਰੀ ਵਾਲੇ ਪਾਸੇ ਆ ਜਾਂਦੀਆਂ ਨੇ ਤਾਂ ਗੱਡੀਆਂ ਤੱਕ ਭੰਨੀਆਂ ਜਾਂਦੀਆਂ ਨੇ, ਟਰੈਕਟਰ ਤੱਕ ਭੰਨ ਦਿੱਤੇ ਜਾਂਦੇ ਆ, ਟਰੈਕਟਰ ਦੇ ਡੈਕ ਜਿਹੜੇ ਲੱਗੇ ਸੀਗੇ ਉਹ ਭੰਨ ਦਿੱਤੇ ਜਾਂਦੇ ਆ। ਤੇ ਗੱਡੀ ਦੀ ਤਸਵੀਰ ਵੀ ਦਿਖਾਊਂਗਾ ਕਿ ਗੱਡੀ ਉਸ ਦਿਨ ਦੀ ਇੱਧਰ ਹੀ ਖੜੀ ਹੈ ਤੇ ਲਗਭਗ 300 ਮੀਟਰ ਦੂਰ ਹੈਗੀ ਹੈ, ਖਨੌਰੀ ਵਾਲੇ ਪੰਜਾਬ ਦੇ ਵਿੱਚ ਹੈਗੀ ਹੈ, ਪਰ ਇੱਧਰ ਫੋਰਸਿਸ ਇਸ ਵੱਲ ਵੱਧਦੀਆਂ ਨੇ ਤੇ ਖੜੀ ਗੱਡੀ ਦੇਖ ਸਕਦੇ ਹੋ, ਸ਼ੀਸ਼ੇ ਭੰਨੇ ਜਾਂਦੇ ਆ, ਲਾਈਟਾਂ ਤੱਕ ਭੰਨ ਦਿੱਤੀਆਂ ਜਾਂਦੀਆਂ ਨੇ, ਬੰਪਰ, ਬੋਨਟ, ਸਾਰੀ ਚੀਜ਼ਾਂ, ਸਾਈਡ ਮਿਰਰ ਤੱਕ ਜਿਹੜੇ ਨੇ ਇਹਦੇ ਭੰਨ ਦਿੱਤੇ ਜਾਂਦੇ ਨੇ। ਹਾਂ, ਤੇ ਇਹ ਇੱਕ ਨਾਂ ਜਿਹੜਾ ਹੈਗਾ ਸੁਖਮਾਨ ਸਿੰਘ, ਜਿਹੜੇ USA ਦੇ ਡਾਕਟਰ ਸੀਗੇ, ਲੰਬਾ ਸਮਾਂ ਕਿਸਾਨੀ ਮੋਰਚੇ ਦੇ ਵਿੱਚ ਪਹਿਲਾਂ ਵੀ ਟਿੱਕਰੀ ਬਾਰਡਰ ਤੇ ਆਪਣੀ ਸੇਵਾਵਾਂ ਨਿਭਾ ਰਹੇ ਸੀਗੇ ਤੇ ਉਹਨਾਂ ਦੀ ਗੱਡੀ ਸੀਗੀ। ਦੇਖ ਸਕਦੇ ਹੋ ਗੱਡੀ ਦੇ ਅੰਦਰ ਵੀ ਚਾਰੇ ਸ਼ੀਸ਼ੇ ਭੰਨੇ ਗਏ, ਫਰੰਟ ਸ਼ੀਸ਼ਾ ਭੰਨਿਆ ਗਿਆ, ਸਾਈਡ ਮਿਰਰ ਭੰਨੇ ਗਏ, ਬੋਨਟ, ਬੰਪਰ, ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਫੋਗ ਲੈਂਪ ਤੱਕ ਇਸ ਗੱਡੀ ਦੇ ਭੰਨ ਦਿੱਤੇ ਗਏ। ਇਸ ਗੱਡੀ ਦਾ ਕੀ ਕਸੂਰ ਸੀ? ਇਹ ਮੈਡੀਕਲ ਸੇਵਾ ਦੇ ਲਈ ਗੱਡੀ ਆਈ ਸੀਗੀ ਤੇ ਇੱਥੇ ਹੀ ਖੜੀ ਸੀਗੀ, ਨਾ ਇਹ ਅੱਗੇ ਹੋਈ ਨਾ ਪਿੱਛੇ ਹੋਈ, ਖੜੀ ਗੱਡੀ ਦੇ ਸ਼ੀਸ਼ੇ ਭੰਨੇ ਗਏ ਨੇ। ਸ਼ੁਰੂਆਤ ਕਰਾਂਗੇ ਬਾਪੂ ਜੀ ਤੋਂ। ਬਾਪੂ ਜੀ ਨਾਲ ਗੱਲ ਕਰਾਂਗੇ। ਬਾਪੂ ਜੀ, ਆਖਰ ਹੋਇਆ ਕੀ ਸੀ? 21 ਤਰੀਕ ਨੂੰ ਦਿੱਲੀ ਕੂਚ ਦੀ ਕਾਲ ਦਿੱਤੀ ਗਈ, ਉਸ ਤੋਂ ਬਾਅਦ ਇੱਕ ਸ਼ੁਭਕਰਨ ਦੀ ਜਿਹੜੀ ਹੈ ਇੱਥੇ ਮੌਤ ਵੀ ਹੋ ਜਾਂਦੀ ਹੈ।
ਹਾਂ, ਮੌਤ ਹੋਈ।
ਸਾਰੀਆਂ ਤਸਵੀਰਾਂ ਦੇਖੀਆਂ ਤੁਸੀਂ, ਆਖਰ ਹੋਇਆ ਕੀ ਸੀ ਉਸ ਦਿਨ?
ਗੋਲੀਆਂ ਚਲਾਈਆਂ, ਵੱਡੇ ਚਲਾਏ, ਬੰਬ ਵੀ ਚਲਾਏ, ਗੋਲੀਆਂ ਚਲਾਈਆਂ ਤੇ ਮੁੰਡਾ ਵੀ ਮਰਿਆ, ਕੋਈ ਫੱਟੜ ਹੋਏ, ਕੋਈ ਬੋਰੀਆਂ 'ਚ ਪਾ ਕੇ ਲਗਾਏ। ਖਿੱਚ ਕੇ ਬੋਰੀਆਂ ਪਾ ਕੇ ਫੱਟੜ ਲਗਾਏ, ਇਹਦੇ ਖਿੱਚ ਕੇ ਲਗਾਏ, ਉਹੀ ਹੀ ਬੰਦੇ ਦੂਜੇ ਉਹਨਾਂ ਦੇ ਮਿਲਟਰੀ ਵਾਲੇ।
ਬੋਰੀਆਂ 'ਚ ਪਾ ਕੇ ਕਿੰਨੇ ਲੋਕਾਂ ਨੂੰ ਬੋਰੀਆਂ ਨਾਲ ਲੈ ਕੇ ਆਏ ਸੀ ਕਿ ਇੱਥੋਂ ਹੀ ਬੋਰੀਆਂ ਚੱਕੀਆਂ?
ਇੱਥੋਂ ਪਾ ਕੇ ਖਿੱਚ ਕੇ ਲਗਾਏ ਬੋਰੀਆਂ ਨਾਲ, ਆਪਦੇ ਵਾਲੇ ਪਾਸੇ ਲਗਾਏ ਖਿੱਚ ਕੇ ਫੱਟੜ। ਹਾਂ ਹਾਂ।
ਭਾਜੀ, ਤੁਸੀਂ ਵੀ ਉਸ ਦਿਨ ਇਹ ਸਾਰੀਆਂ ਚੀਜ਼ਾਂ ਦੇਖੀਆਂ?
ਤੇ ਟਰੈਕਟਰ ਭੰਨੇ, ਕਾਰਾਂ ਹੀ ਭੰਨੀਆਂ, ਕਾਰਾਂ ਭੰਨੀਆਂ, ਟਰੈਕਟਰ ਭੰਨੇ, ਨਵੇਂ ਟਰੈਕਟਰ
ਜਿਹੜੀਆਂ ਬੋਰੀਆਂ ਸੀ ਨਾ ਜੀ, ਬੋਰੀਆਂ ਇੱਥੇ ਗਿੱਲੀਆਂ ਉਹ ਬੰਬ ਦੇ ਉਸ ਕਰਨ ਵਾਸਤੇ ਰੱਖੀਆਂ ਸੀ। ਉਹ ਬੋਰੀਆਂ 'ਚ ਜਿਹੜੇ ਬੰਦੇ ਉਹਨਾਂ ਨੂੰ ਕੁੱਟੇ ਨਹੀਂ ਉੱਠਿਆ ਗਿਆ, ਉਹਨਾਂ ਬੋਰੀਆਂ ਨੂੰ ਮੇਰਾ ਖਿਆਲ ਹੈ ਘੱਟੋ ਘੱਟ 8 ਤੋਂ 10 ਬੰਦੇ ਸੀਗੇ, ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਕੇ ਗਏ। ਉਹਨਾਂ ਦਾ ਹਾਲੇ ਤੱਕ ਵੀ ਪਤਾ ਨਹੀਂ ਵੀ ਉਹ ਕਿੱਥੇ ਹੈ ਕਿੱਥੇ ਨਹੀਂ ਹੈ। ਸੁਣਨ 'ਚ ਗੱਲ ਆਈ ਹੈ, ਕਲੀਅਰ ਨਹੀਂ ਹੈ ਵੀ ਸ਼ਾਇਦ ਉਹ ਕਿਸੇ ਹਸਪਤਾਲ 'ਚ ਦਾਖਲ ਨੇ, ਕੁਛ ਨਹੀਂ ਵੀ ਹੈ।
ਬਾਪੂ ਜੀ, ਤੁਸੀਂ ਕਿੱਥੇ ਕਹਿ ਰਹੇ ਸੀ, ਕਿੱਥੇ ਉਹਨਾਂ ਨੂੰ ਜੇ ਬੋਰੀਆਂ 'ਚ ਪਾ ਕੇ ਕਿੱਥੇ ਸਿੱਟਿਆ ਗਿਆ?
ਆ ਸਾਰਿਆਂ ਨੂੰ ਪਤਾ, ਉਹਦੇ ਬੋਰੀਆਂ 'ਚ ਪਾ ਕੇ ਉੱਥੋਂ ਪਰਾਂ ਖਿੱਚ ਕੇ ਲਗਾਏ।
ਆਪਣੀ ਸਾਈਡ ਲੈ ਗਏ।
ਆਪਦੇ ਸਾਈਡ ਲਗਾਏ, ਆਪਦੇ ਸਾਈਡ ਲਗਾਏ।
ਹਾਂਜੀ ਹਾਂ।
ਫਿਰ ਕਿੰਨੇ ਕੁ ਲੋਕ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦੀ ਪਛਾਣ ਹਜੇ ਤੱਕ ਹੋਈ ਹੈ ਕਿ ਨਹੀਂ ਹੋਈ?
ਉਹਨਾਂ ਦੀ ਪਛਾਣ ਕੋਈ ਨਹੀਂ ਸੀ, ਪਰ ਉਹ ਕੋਈ ਸਰਕਾਰੀ ਵਰਦੀ ਦੇ ਵਿੱਚ ਨਹੀਂ ਸੀ। ਉਹ ਭਾਜਪਾ ਵੱਲੋਂ ਸਿਖਲਾਈ ਟ੍ਰੇਨਡ ਕਰਕੇ ਇਸ ਨੂੰ ਮਾਹੌਲ ਨੂੰ ਕ੍ਰੀਏਟ ਕਰਨ ਲਈ ਭੇਜੇ ਗਏ ਸੀ। ਉਹਨਾਂ ਵੱਲੋਂ ਇਹ ਕੁੱਟਮਾਰ ਕੀਤੀ ਗਈ ਹੈ।
ਔਰ ਜਿਹੜੇ ਕਿਸਾਨ ਸੀਗੇ ਉਹਨਾਂ ਦੀ ਪਛਾਣ ਹੋਈ ਹੈ, ਕਿੱਥੋਂ ਸੀਗੇ?
ਕਿਸਾਨ ਜੋ ਮੁੰਡਾ ਸ਼ਹੀਦ ਹੈ ਉਹ ਬੱਲੋ ਕਾਲਜ ਡਿਸਟ੍ਰਿਕਟ ਬਠਿੰਡੇ ਦਾ ਸੀ ਤੇ ਇੱਕ ਉਦੋਂ ਪਹਿਲਾਂ ਸ਼ਹੀਦ ਹੋ ਗਿਆ ਕਿਸਾਨ, ਉਹਦੀ ਕੱਲ੍ਹ ਸੰਸਕਾਰ ਕਰ ਦਿੱਤਾ ਗਿਆ ਤੇ ਹਾਲੇ ਕੁਛ ਲਾਪਤਾ ਨਹੀਂ, ਜਿਨ੍ਹਾਂ ਦਾ ਹਾਲੇ ਬਾਰੇ ਕੋਈ ਪਤਾ ਨਹੀਂ ਲੱਗਿਆ।
ਲਾਪਤਾ ਹੋਏ ਨੇ ਜਿਹੜੇ, ਉਹਨਾਂ ਦੇ ਪਤਾ ਪਹਿਚਾਣ ਬਾਰੇ ਕਿੱਥੋਂ?
ਕੋਈ
ਹਾਂਜੀ।
ਨਵੇਂ ਗਾਉਂ ਦਾ ਪ੍ਰੀਤ ਨਵੇਂ ਗਾਉਂ ਦਾ ਜੀ। ਰੋਹਤਕ ਦਾਖਲ ਹੈ ਫੀ।
ਦੂਜੇ ਹਸਪਤਾਲ ਦਾਖਲ ਹੈ।
ਉਹਦੇ ਦੰਦ ਭੰਨੇ, ਪੱਟ ਟੋਟ ਤੇ ਦੋ ਵੀ ਸਿਰ ਪਾੜਤਾ ਜੀ, ਛੱਡੇ ਪਾੜਤੇ ਨੇ, ਉਹ ਦਾਖਲ ਹੈ ਉਹ। ਇੱਕ ਦੀ ਪਛਾਣ ਹੋਈ ਨਾ, ਨਵੇਂ ਗਾਉਂ ਦਾ ਮੁੰਡਾ।
ਅੱਜ ਕਾਲਾ ਦਿਨ ਮਨਾਇਆ ਜਾ ਰਿਹਾ ਹੈ।
12 ਬੋਰ ਦੇ ਫਾਇਰ ਮਾਰੇ ਸਿੱਧੇ ਪੱਕੀਆਂ।
ਹਾਂਜੀ।
ਬਹੁਤ ਸੋਗ ਦਾ ਦਿਨ ਹੈ ਸਾਡਾ। 25 21 ਸਾਲ ਦਾ ਨੌਜਵਾਨ ਸ਼ਹੀਦ ਕਰ ਦਿੱਤਾ ਗਿਆ। ਇਦੋਂ ਮਾੜਾ ਹੋਰ ਕੀ ਹੋ ਸਕਦਾ ਜੀ? ਤੇ ਇਦੋਂ ਵੱਡਾ ਸੋਗ ਹੋਰ ਕੀ ਹੋ ਸਕਦਾ ਜੀ? ਹਾਲੇ ਉਹ ਸਰਕਾਰ ਇਸ ਗੱਲ ਤੇ ਮੰਨ ਵੀ ਨਹੀਂ ਰਹੀ ਵੀ ਜਿਹੜੇ ਆ ਕੇ ਪੰਜਾਬ ਦੇ ਏਰੀਏ ਦੇ ਵਿੱਚ ਹਰਿਆਣੇ ਵਾਲੇ ਬੰਦਿਆਂ ਨੇ ਗੋਲੀਆਂ ਮਾਰੀਆਂ, ਉਹਨਾਂ ਤੇ ਪਰਚਾ ਦਰਜ ਕਰਨ ਨੂੰ ਵੀ ਤਿਆਰ ਨਹੀਂ ਹੈ। ਇਹਦਾ ਮਤਲਬ ਪੰਜਾਬ ਸਰਕਾਰ ਵੀ ਉਹਨਾਂ ਦਾ ਪੱਖ ਪੂਰ ਰਹੀ ਹੈ।
ਪਰ ਪੰਜਾਬ ਸਰਕਾਰ ਨੇ ਤਾਂ ਇਹ ਕਹਿ ਦਿੱਤਾ ਕਿ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਜਿਹੜਾ ਉਹ ਦਿੱਤਾ ਜਾਵੇਗਾ।
ਉਹ ਤਾਂ ਇਹ ਬਿਆਨ ਹੀ ਦਿੱਤੇ ਆ ਨਾ ਜੀ, ਜਦੋਂ ਦੇਣਗੇ ਉਦੋਂ ਪਤਾ ਲੱਗ ਜਾਏਗਾ ਨਾ, ਬਾਅਦ ਚੋਂ ਪਤਾ ਲੱਗੇਗਾ ਤਾਂ ਵੇਖੀ ਜਾਊਗੀ। ਹਲੇ ਖਬਰ ਤਾਂ ਸੋਸ਼ਲ ਮੀਡੀਆ ਤੇ ਨਿਕਲ ਕੇ ਆਈ ਹੈ ਵੀ ਹਰਿਆਣਾ ਸਰਕਾਰ ਪੰਜਾਬ ਦੇ ਲੀਡਰਾਂ ਤੇ NSA ਲਾਉਣ ਲੱਗੀ ਏ ਤੇ ਉਹ ਕਹਿੰਦੇ ਵੀ ਸਾਡਾ ਨੁਕਸਾਨ ਹੋਇਆ ਸਾਡੇ ਹਰਿਆਣਾ ਦਾ। ਹਾਲਾਂਕਿ ਸਾਡੇ ਪੰਜਾਬ 'ਚ ਆ ਕੇ ਸਾਨੂੰ ਹੀ ਕੁੱਟ ਗਏ ਮੋਦੀ ਦੇ ਗੁੰਡੇ ਸਾਰੇ ਹੀ, ਤੇ ਅਜੇ ਸਾਡੇ ਤੇ ਹੀ ਕਹਿੰਦੇ ਆ ਵੀ ਅਸੀਂ NSA ਲਾਉਣੀ ਉੱਤੇ।
ਕਹਿ ਰਹੇ ਕਿ ਹਰਿਆਣੇ ਦੇ ਜਿਹੜੇ ਕਿਸਾਨੀ ਲੀਡਰ ਨੇ ਉਹਨਾਂ ਦੇ ਘਰ ਦੇ ਬਾਹਰ ਵੱਡੇ ਵੱਡੇ ਜਿਹੜੇ ਨੇ ਨੋਟਿਸ ਲਗਾ ਦਿੱਤੇ ਗਏ ਨੇ। ਕਹਿ ਰਹੇ ਕਿ ਪ੍ਰਾਪਰਟੀ ਬੈਂਕ ਦੇ ਵਿੱਚ ਜਿੰਨੇ ਪੈਸੇ ਪਏ ਨੇ ਉਹ, ਹਾਲਾਂਕਿ ਪਹਿਲੇ ਵੀ ਅਨਾਉਂਸਮੈਂਟ ਤੁਸੀਂ ਸੁਣੀ ਹੋਣੀ ਹੈ, ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਵੀ ਕਿਸਾਨ ਘਰੋਂ ਨਿਕਲੂਗਾ, ਟਰੈਕਟਰ ਲੈ ਕੇ ਨਿਕਲੂਗਾ, ਉਹਦੀ ਆਰਸੀ ਤੱਕ ਜਿਹੜੀ ਹੈ ਰੱਦ ਕੀਤੀ ਜਾਵੇਗੀ ਤੇ ਪਾਸਪੋਰਟ ਤੱਕ ਕਹਿ ਰਹੇ ਕਿ ਰੱਦ ਕਰ ਦਿੱਤੇ ਜਾਣਗੇ।
ਹਾਂਜੀ, ਇਹ ਤੁਹਾਡੇ ਸੋਸ਼ਲ ਮੀਡੀਆ ਸੁਣਨ ਤੇ ਆਇਆ ਜੀ, ਪਰ ਅਸੀਂ ਡਰਨ ਵਾਲੇ ਬੰਦੇ ਨਹੀਂ ਗੇ, ਅਸੀਂ ਅੱਗੇ ਖੜਨ ਵਾਲੇ ਬੰਦੇ ਹਾਂ। ਜਿਵੇਂ ਮਰਜ਼ੀ ਸਾਡੇ ਨਾਲ ਸਰਕਾਰ ਧੱਕਾ ਕਰ ਲਵੇ, ਪਰ ਅਸੀਂ ਡਰਦੇ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਲਾਲ ਆਂ ਜੀ, ਅਸੀਂ ਝੁਕਣ ਵਾਲੇ ਬੰਦੇ ਨਹੀਂ ਗੇ ਜੀ, ਠੀਕ ਹੈ ਜੀ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਇਹਨਾਂ ਨੂੰ ਵੀ ਸਾਡਾ ਜੋ ਮਰਜ਼ੀ ਰੱਦ ਕਰ ਦਿਓ, ਜੋ ਵੀ ਤੁਹਾਡਾ ਜੀ ਕਰਦਾ ਕਰ ਦਿਓ, ਪਰ ਕਿਸਾਨ ਅੱਗੇ ਵਧਣਗੇ।
ਪਰ ਕਿਤੇ ਨਾ ਕਿਤੇ ਜਿਹੜੀ ਨੈਸ਼ਨਲ ਮੀਡੀਆ ਹੈ, ਉਹ ਕੋਈ ਹੋਰ ਰੂਪ ਦੇ ਰਹੀ ਹੈ ਇਸ ਕਿਸਾਨੀ ਮੋਰਚੇ ਨੂੰ।
ਉਹ ਸਾਡਾ ਸਾਥ ਨਹੀਂ ਦੇ ਰਹੀ ਜੀ, ਉਹ ਸਾਡਾ ਸਮਝਾ ਉਲਟ ਬੋਲ ਰਹੀ ਹੈ। ਸਾਡੇ ਸਾਥ ਦੇਣ ਦੀ ਬਜਾਏ ਨਾ ਸਾਡੇ ਸਿਸਟਮ ਨੂੰ ਗਲਤ ਠਹਿਰਾ ਰਹੀ ਹੈ। ਉਹ ਸਾਡਾ ਸਾਥ ਨਹੀਂ ਦੇ ਰਹੀ। ਪਰ ਸਾਡੀ ਬੇਨਤੀ ਹੈ ਵੀ ਸੱਚਾਈ ਪੇਸ਼ ਕਰੋ, ਕਿਸੇ ਵੀ ਉਸ ਨੂੰ ਰਿਐਲਿਟੀ ਪੇਸ਼ ਕਰੋ, ਨਾ ਕਿ ਕਿਸੇ ਝੂਠ ਦਾ ਪਲੰਦਾ ਬਣਾ ਕੇ ਮੀਡੀਆ ਪੇਸ਼ ਨਾ ਕਰੇ। ਇੱਕ ਮੀਡੀਆ ਇੱਕ ਤੀਜੀ ਅੱਖ ਹੈ ਜਿਸ ਤੇ ਸਾਰੇ ਪਬਲਿਕ ਨੂੰ ਵਿਸ਼ਵਾਸ ਹੁੰਦਾ ਹੈ।
ਪਰ ਜਿਹੜੇ ਕਿਸਾਨਾਂ ਨੂੰ ਬੋਰੇ 'ਚ ਪਾ ਕੇ ਲੈ ਕੇ ਗਏ, ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਆਖਰ ਉਹਨਾਂ ਦਾ ਘਰ ਪਰਿਵਾਰ ਕਿੱਥੇ ਹੈ, ਉਹਨਾਂ ਦੀ ਪਹਿਚਾਣ ਕੀ ਹੈ ਤੇ ਉਹਨਾਂ ਨੂੰ ਕਿੱਥੇ ਲੈ ਕੇ ਗਏ, ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਕੰਪਲੇਂਟ ਵਗੈਰਾ ਦਰਜ ਕਰਾਈ ਹੈ?
ਕੋਸ਼ਿਸ਼ ਹੈ, ਪਰ ਹਾਲੇ ਉਹਨਾਂ ਦਾ ਸਾਨੂੰ ਨਾਂ ਪਤਾ ਹੀ ਨਹੀਂ ਪੂਰਾ ਕੰਪਲੀਟ ਲੱਗਿਆ। ਸਾਡੀ ਕੋਸ਼ਿਸ਼ ਹੈ ਜ਼ਿਲ੍ਹਾ ਵਾਰ ਪਤਾ ਕਰਨ ਦੀ, ਇਕਾਈਆਂ ਵਾਰ ਪਤਾ ਕਰਨ ਦੀ।
ਨਵੇਂ ਗਾਉਂ ਦਾ ਜੀ, ਪ੍ਰੀਤ ਨਵੇਂ ਗਾਉਂ ਦਾ ਮੁੰਡਾ ਹੈ, ਉਹਨੂੰ ਦਾਖਲ ਰੋਹਤਕ ਦਾਖਲ ਹੈ, ਉਹਨਾਂ ਚੋਂ ਇਲਾਜ ਚੱਲ ਰਿਹਾ।
ਅੱਜ ਕਾਲਾ ਦਿਨ ਮਨਾਇਆ ਜਾ ਰਿਹਾ, ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਵੱਡੇ ਐਕਸ਼ਨ ਪਲਾਨ ਉਹਨਾਂ ਵੱਲੋਂ ਲਿਖੇ ਗਏ ਨੇ। ਕਹਿ ਰਹੇ ਕਿ ਰੋਡ ਬੰਦ, ਅੱਜ ਹਰਿਆਣਾ ਦੇ ਵਿੱਚ ਵੀ ਕਹਿ ਰਹੇ ਕਿ ਚੱਕੇ ਜਾਮ ਕੀਤੇ ਗਏ ਨੇ। ਉਹ ਕਹਿ ਰਹੇ ਕਿ ਟਰੈਕਟਰ ਲੈ ਕੇ ਸੜਕਾਂ ਤੇ ਆ ਜਾਓ, ਸੜਕਾਂ ਜਾਮ ਕਰ ਦਿਓ। 14 ਮਾਰਚ ਦੀ ਕਾਲ ਉਹਨਾਂ ਵੱਲੋਂ ਦਿੱਤੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ। ਕਹਿ ਰਹੇ ਕਿ ਅਸੀਂ ਤਾਂ ਦਿੱਲੀ ਜਾ ਕੇ ਪ੍ਰੋਟੈਸਟ ਕਰਾਂਗੇ।
ਨਹੀਂ, ਜੋ ਉਹ ਸਾਡਾ ਕਿਸਾਨ ਮੋਰਚੇ ਦੇ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਨੇ, ਸਾਡੇ ਜਨਰਲ ਸਕੱਤਰ ਸਾਹਿਬਾਨ ਨੇ, ਜੋ ਸਾਨੂੰ ਕਾਲ ਦੇਣਗੇ ਅਸੀਂ ਉਹ ਹੁਕਮ ਤੇ ਖੜਾਂਗੇ ਜੀ, ਪੂਰਾ ਡਟ ਕੇ ਪਹਿਰਾ ਦੇਵਾਂਗੇ ਜੀ। ਜੋ ਜਥੇਬੰਦੀ ਸਾਨੂੰ ਕੋਈ ਕੰਮਕਾਰ ਸੌਂਪੂਗੀ, ਅਸੀਂ ਉਹ 'ਤੇ ਡਟ ਕੇ ਪਹਿਰਾ ਦੇਵਾਂਗੇ ਜੀ।
ਭਾਜੀ, ਅਸਰ ਕੀ ਪਿਆ ਇਹਦਾ?
ਨਾ।
ਹਾਂਜੀ, ਅਸਰ ਕੀ ਪਿਆ ਇਹਦਾ? ਕਿਉਂਕਿ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਗੋਲੀ ਉਹਨੂੰ ਲੱਗਦੀ ਹੈ, ਉਸ ਤੋਂ ਬਾਅਦ ਮੋਰਚੇ ਤੇ ਕੀ ਅਸਰ ਪਿਆ?
ਮੋਰਚੇ ਤੇ ਹਾਲੇ ਤਾਈਂ ਤਾਂ ਇਹਦਾ ਕੋਈ ਅਜੇ ਅਸਰ ਨਹੀਂ ਆ। ਅਸਰ ਇਹ ਆ ਵੀ ਲੋਕੀ ਇੱਕ ਵਾਰੀ ਵੱਧ ਚੜ੍ਹ ਕੇ ਆ ਰਹੇ ਨੇ ਜੀ, ਲੋਕਾਂ 'ਚ ਜੋਸ਼ ਵੱਧ ਗਿਆ ਜੀ, ਜੋਸ਼ ਵਧਿਆ ਇਹਦੇ ਨਾਲ ਜੀ। ਤੇ
ਵਧਿਆ ਹੈ ਸ਼ੁਭਕਰਨ ਦੀ ਮੌਤ ਦੇ ਕਰਕੇ ਨਾ ਲੋਕਾਂ 'ਚ ਸਗੋਂ ਜੋਸ਼ ਵਧਿਆ। ਜੋਸ਼ ਇਸ ਕਰਕੇ ਵਧਿਆ ਵੀ ਸਾਡੇ ਨਾਲ ਇੰਨਾ ਨਿਆਂ ਹੋ ਰਿਹਾ।
ਪਰ ਉਹ ਦੱਸਿਆ ਜਾ ਰਿਹਾ ਕਿ ਕੱਲਾ ਕੱਲਾ ਪੁੱਤ ਸੀ, ਦੋ ਭੈਣਾਂ ਸੀਗੀਆਂ, ਇੱਕ ਵਿਆਹੀ ਸੀਗੀ, ਦੋ ਭੈਣਾਂ ਸੀਗੀਆਂ, ਇੱਕ ਵਿਆਹੀ ਸੀਗੀ ਤੇ ਇੱਕ ਨੂੰ ਵਿਆਹਣਾ ਸੀਗਾ ਤੇ ਖੁਦ ਵੀ ਉਹਨੇ ਵਿਆਹ ਕਰਨਾ ਸੀ। ਉਹ ਕਹਿ ਰਿਹਾ ਸੀ ਥੋੜ੍ਹੇ ਦਿਨ ਪਹਿਲਾਂ ਕਿ ਮੈਂ ਆਪਣੀ ਪਹਿਲੇ ਭੈਣ ਦਾ ਵਿਆਹ ਕਰੂੰਗਾ, ਫਿਰ ਘਰ ਬਣਾਊਂਗਾ, ਫਿਰ ਵਿਆਹ ਕਰੂੰਗਾ ਆਪਣਾ। ਲੱਗਦਾ ਨਹੀਂ ਕਿ 21 22 ਸਾਲ ਦੀ ਉਮਰ ਕੀ ਹੁੰਦੀ ਹੈ, ਹਜੇ ਤਾਂ ਉਹਨੇ ਪੂਰੀ ਦੁਨੀਆ ਵੀ ਨਹੀਂ ਦੇਖੀ।
ਦੇਖੀ ਸੀ। ਨਹੀਂ, ਬਹੁਤ ਮੰਦਭਾਗੀ ਗੱਲ ਹੈ ਜੀ ਇਹ। ਇੱਕ ਐਡੇ ਛੋਟੇ ਜਿਹੇ ਨੌਜਵਾਨ ਨੂੰ ਪ੍ਰੋਟੈਸਟ ਕਰ ਰਹੇ ਨੂੰ ਉਹਨਾਂ ਨੇ ਨਿਹੱਥੇ ਨੂੰ ਗੋਲੀਆਂ ਮਾਰੀਆਂ ਤੇ ਬਹੁਤ ਮੰਦਭਾਗੀ ਗੱਲ ਹੈ।
ਕਿੱਥੇ ਖੜਾ ਸੀ ਸ਼ੁਭਕਰਨ, ਅੱਗੇ ਕਿੱਥੇ ਖੜਾ ਸੀ?
ਸਾਈਡ ਤੇ ਖੜਾ ਸੀ, ਇਸ ਸਾਈਡ ਤੇ ਖੜਾ, ਇਸ ਸਾਈਡ ਤੇ ਖੜਾ ਜੀ, ਇਸ ਸਾਈਡ ਤੇ ਖੜਾ ਸੀ। ਫੋਰਸ ਇੱਧਰ ਖੜੀ ਸੀ, ਕੋਈ ਉਹਨਾਂ ਵੱਲ ਵੱਧ ਨਹੀਂ ਆ। ਉਹ ਪਿੱਛੇ ਲੋਕਾਂ ਨੂੰ ਬੈਕ ਕਹਿ ਰਿਹਾ ਸੀ, ਪਿੱਛੇ ਚੱਲੋ, ਪਿੱਛੇ ਚੱਲੋ। ਉਹ ਲੋਕਾਂ ਨੂੰ ਪਿੱਛੇ ਵੱਲ ਇਸ਼ਾਰਾ ਦੇ ਵੀ ਆਪਾਂ ਅੱਗੇ ਨਹੀਂ ਵਧਣਾ, ਤੁਸੀਂ ਪਿੱਛੇ ਰਹਿਣਾ। ਜਿਸ ਤਰ੍ਹਾਂ ਹੁਣ ਵੀ ਮਾਹੌਲ ਦੇ ਅਸੀਂ ਕਹਿੰਦੇ ਨੇ ਨਾ ਬੰਦਿਆਂ ਨੂੰ ਸਾਰਿਆਂ ਨੂੰ ਵੀ ਆਪਾਂ ਅੱਗੇ ਨਹੀਂ ਜਾਣਾ, ਪਿੱਛੇ ਵਗਦੇ ਪ੍ਰੋਟੈਸਟ ਕਰਨਾ, ਇੱਕ ਰੋਸ ਹੀ ਕਰਨਾ ਬਸ ਸਰਕਾਰ ਦਾ। ਚਲੋ।
ਫਿਰ ਉਸ ਤੋਂ ਬਾਅਦ ਗੋਲੀ ਲੱਗਣ ਤੋਂ ਬਾਅਦ ਫਿਰ ਅੱਗੇ ਵਧੀਆ ਉੱਧਰ ਦੀ ਫੋਰਸਿਸ ਫਿਰ ਇੱਧਰ ਆਈਆਂ ਨੇ?
ਨਹੀਂ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਫੋਰਸ ਨਹੀਂ, ਫੋਰਸ ਉਹ ਗੋਲੀ ਮਾਰ ਕੇ ਥੋੜਾ ਬੈਕ ਹਟਿਆ, ਸਾਡੇ ਬੰਦੇ ਉਸ ਤੋਂ ਬਾਅਦ ਉਹਨੂੰ ਚੱਕ ਕੇ ਲੱਗੇ।
ਨਹੀਂ, ਉਸ ਤੋਂ ਬਾਅਦ ਜਦੋਂ ਫੋਰਸਿਸ ਇੱਧਰ ਆਈਆਂ, ਗੱਡੀਆਂ ਭੰਨੀਆਂ ਗਈਆਂ, ਟਰੈਕਟਰ
ਉਸ ਤੋਂ ਬਾਅਦ ਹੋਇਆ, ਉਸ ਤੋਂ ਬਾਅਦ ਚ ਹੋਇਆ ਜੋ ਆ ਗੱਡੀਆਂ ਭੰਨੀਆਂ ਵਗੈਰਾ ਨਾ, ਉਹਨਾਂ ਦੇ ਬੰਦੇ ਆਏ ਆ, ਉਸ ਤੋਂ ਬਾਅਦ ਇੰਟਰ ਹੋਇਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਘੱਟੋ ਘੱਟ 30-35 ਟਰੈਕਟਰਾਂ ਦਾ ਨੁਕਸਾਨ ਹੋਇਆ, 10-12 ਗੱਡੀਆਂ ਦਾ ਨੁਕਸਾਨ ਹੋਇਆ, ਟਾਇਰ ਫਾੜੇ ਗਏ ਨੇ, ਪਾਈਪਾਂ ਵੱਢੀਆਂ ਗਈਆਂ, ਡੀਜ਼ਲ ਡੋਲਿਆ ਗਿਆ, ਜੋ ਉਹਦੇ ਚ ਮਟੀਰੀਅਲ ਸੀ ਟਰਾਲੀਆਂ ਦੇ ਵਿੱਚ ਉਹ ਸਾਰਾ ਤੋੜ ਭੰਨ ਕੀਤਾ ਗਿਆ ਜੀ।
ਤੇ ਭਾਜੀ, ਤੁਸੀਂ ਦੱਸ ਵੀ ਰਹੇ ਸੀਗੇ ਕਿ ਅੱਗੇ ਡੈਕ ਤੱਕ ਭੰਨ ਦਿੱਤੇ ਗਏ ਨੇ, ਹੋਰ ਕੀ ਕੀ?
ਹਾਂਜੀ, ਉਸ ਪਾਈਪਾਂ ਵਾੜਤੀਆਂ ਤੇਲ ਵਾਲੀਆਂ ਜੀ, ਟਾਇਰਾਂ ਨੂੰ ਡੈਮੇਜ ਕਰਤਾ ਤੇ ਸਾਡੇ ਡੈਕ ਲਾ ਕੇ ਲੈ ਗਏ ਸਪੀਕਰ। ਤੇ
ਲੱਗਦਾ ਨਹੀਂ ਕਿ ਜਦੋਂ ਤੇਲ ਜਾਂ ਡੀਜ਼ਲ ਡੁੱਲਿਆ ਤਾਂ ਫਿਰ ਅੱਗ ਵੀ ਲੱਗ ਸਕਦੀ ਸੀਗੀ?
ਹਾਂਜੀ, ਅਸੀਂ ਇਹ ਕਿਸਾਨਾਂ ਨੇ ਕੋਸ਼ਿਸ਼ ਇਹ ਕੀਤੀ ਵੀ ਅੱਗ ਲੱਗਣ ਤੋਂ ਡਰਨ ਬਚਾਇਆ ਜਾਵੇ। ਅਸੀਂ ਕਈਆਂ ਤੇ ਕਿਸੇ ਨੇ ਕੋਈ ਬੁੱਕ, ਕਿਸੇ ਨੇ ਕੋਈ ਝੋਲੀ ਭਰ ਲਈ ਮਿੱਟੀ ਦੀ, ਅਸੀਂ ਮਿੱਟੀ ਦੀਆਂ ਝੋਲੀਆਂ ਭਰ ਭਰ ਸਿੱਟੀਆਂ ਇੱਥੇ, ਬੋਰੀਆਂ ਨਾਲ ਸਿੱਟੇ ਜੀ। ਅਸੀਂ ਪੂਰੀ ਆਦੀ ਅੱਗ ਨੂੰ ਕੰਟਰੋਲ ਕਰਨ ਦੇ ਵਿੱਚ ਬੜਾ ਪੂਰਾ ਵਧੀਆ ਕੀਤਾ ਜੀ ਕੰਟਰੋਲ ਇਸ।
ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਅੱਗ ਲਾਉਣ ਦੀ। ਅਸੀਂ ਮੌਕੇ 'ਤੇ ਇੱਥੇ ਹੀ ਉਦੋਂ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੂੰ ਤੋੜ ਭੰਨ ਕਰਨ ਦੀ, ਕੋਈ ਲੋਕਾਂ ਦਾ ਨੁਕਸਾਨ ਕਰਨ ਦੀ ਵੀ ਉਹਨੂੰ ਪੂਰੀ ਕੋਸ਼ਿਸ਼ ਕੀਤੀ ਹੈ।
ਪਰ ਵੱਡੇ ਪੋਸਟਰ ਲਗਾਏ ਹੋਏ ਨੇ ਔਰ ਉਹਦੇ ਉੱਤੇ ਲਿਖਿਆ ਹੈ, ਚੇਤਾਵਨੀ ਸਿੱਧੀ ਹੈ, ਕਹਿ ਰਹੇ ਕਿ ਅਸੀਂ ਇਸ ਕਿਸਾਨੀ ਮੋਰਚੇ ਨੂੰ, ਇਸ ਕਿਸਾਨੀ ਅੰਦੋਲਨ ਨੂੰ ਕਹਿ ਰਹੇ ਕਿ ਅਸੀਂ ਗੈਰ ਕਾਨੂੰਨੀ ਮੰਨਦੇ ਹਾਂ। ਤੇ ਹੱਲੇ ਵੀ ਚੇਤਾਵਨੀਆਂ ਜਿਹੜੀਆਂ ਨੇ ਅੰਬਾਲਾ ਪੁਲਿਸ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਹਰਿਆਣਾ ਪੁਲਿਸ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਕਿ ਜਿਹੜਾ ਵੀ ਇਹ ਕਹਿ ਰਹੇ ਕਿ ਚੇਤਾਵਨੀ ਦੇ ਉੱਤੇ ਲਿਖਿਆ ਹੋਇਆ ਕਿ ਜਿਹੜਾ ਵੀ ਮਜਮਾ ਹੈਗਾ ਉਸ ਨੂੰ ਤਿੱਤਰ ਬਿੱਤਰ ਕਰ ਲੈਣ, ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਹੋਵੇਗੀ।
ਨਹੀਂ ਜੀ, ਇਹ ਗੈਰ ਕਾਨੂੰਨੀ ਨਹੀਂ, ਹੱਕਾਂ ਮੰਗਾਂ ਲਈ ਧਰਨਾ ਲਾਇਆ ਗਿਆ। ਸਰਕਾਰ ਨੂੰ ਬੜੇ ਅਸੀਂ ਡੀਸੀ ਲੈਵਲ ਤੋਂ ਲੈ ਕੇ ਮੰਗ ਪੱਤਰ ਦਿੱਤੇ ਗਏ ਨੇ ਜੋ ਕਿ ਸੈਂਟਰ ਤੱਕ ਪਹੁੰਚਣਗੇ, ਪਰ ਸਾਡੇ ਕਿਸੇ ਵੀ ਮੰਗ ਪੱਤਰ ਦੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਐਂਡ ਤੇ ਆ ਕੇ ਅਸੀਂ ਇੱਕ ਰੂਪਰੇਖਾ ਲਗਾ ਲਈ, ਆਪਾਂ ਇੱਕ ਧਰਨੇ ਦੇ ਰੂਪ ਵਿੱਚ ਉਹ ਇਕੱਠੇ ਹੋ ਕੇ ਬੈਠੀਏ, ਅਸੀਂ ਦਿੱਲੀ ਜਾ ਕੇ ਪ੍ਰੋਟੈਸਟ ਕਰੀਏ।
ਪਰ ਦੂਜੇ ਜਿਹੜੇ ਵੀ ਆਗੂ ਨੇ ਉਹਨਾਂ ਨੂੰ ਨਹੀਂ, ਜਾਂ ਫਿਰ ਹੋਰ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਅਪੀਲ ਕਰਨਾ ਚਾਹੋਗੇ ਕਿ ਆ ਕੇ ਵੱਧ ਤੋਂ ਵੱਧ ਖਨੌਰੀ ਬਾਰਡਰ, ਸ਼ੰਭੂ ਬਾਰਡਰ ਪਹੁੰਚਣ, ਕਿਉਂਕਿ ਜਿੰਨੀ ਕੁ ਸਟਰੈਂਥ ਹੋਊਗੀ ਉਨਾ ਕੁ ਪ੍ਰੈਸ਼ਰ ਪਊਗਾ?
ਉਹ ਆ ਹੀ ਰਹੇ ਆ, ਰੂਟੀਨ ਚ ਆ ਰਹੇ ਆ। ਕੁਛ ਪੰਜਾਬ ਦੇ ਮਸਲੇ ਸੀਗੇ, ਕੁਛ ਉਹਦੇ ਵਿੱਚ ਉਲਝੇ ਹੋਏ ਸੀ, ਪਰ ਹੁਣ ਦਿਨ ਪਰ ਦਿਨ ਜਦੋਂ ਸਾਡਾ ਮੋਰਚਾ ਇੱਧਰ ਵੱਡਾ ਵੱਧ ਗਿਆ ਨਾ ਜੀ, ਹੁਣ ਉਧਰ ਨੂੰ ਛੱਡ ਕੇ ਸਾਰੇ ਇੱਧਰ ਨੂੰ ਆ ਰਹੇ ਆ।
ਪਰ ਉਹਨਾਂ ਕਹਿ ਰਹੇ ਕਿ ਸੰਯੁਕਤ ਕਿਸਾਨ ਮੋਰਚਾ ਕਹਿ ਰਿਹਾ ਕਿ ਨਾ ਅਸੀਂ ਸ਼ੰਭੂ ਬਾਰਡਰ ਜਾਵਾਂਗੇ, ਨਾ ਅਸੀਂ ਖਨੌਰੀ ਬਾਰਡਰ ਜਾਵਾਂਗੇ, ਅਸੀਂ ਆਪਣਾ ਪ੍ਰੋਟੈਸਟ ਕਰਾਂਗੇ। ਲੱਗਦਾ ਨਹੀਂ ਕਿ ਫਿਰ ਹੁਣ ਤਾਂ ਇੱਕ ਹੋ ਜਾਣਾ ਚਾਹੀਦਾ ਇੰਨਾ ਜਦੋਂ ਮਾਹੌਲ ਖਰਾਬ ਹੋਇਆ ਤਾਂ?
ਕੁਛ ਬੰਦੇ ਮੰਨ ਲਿਆ ਲੀਡਰ ਹੋਣ ਤੇ ਉਹਨਾਂ ਦੇ ਵਰਕਰ ਆ ਰਹੇ ਆ, ਕਾਲ ਕਰ ਰਹੇ ਆ, ਸਾਨੂੰ ਪੁੱਛ ਰਹੇ ਆ ਵੀ ਅਸੀਂ ਆਉਣਾ ਹੈ, ਤੁਹਾਡਾ ਇੱਥੇ ਕੀ ਸੁਵਿਧਾ, ਰਹਿਣ ਦੀ ਕੀ ਸੁਵਿਧਾ, ਲੰਗਰ ਦੀ ਕੀ ਸੁਵਿਧਾ ਹੈ। ਉਹ ਟਰਨ ਬਾਈ ਟਰਨ ਆ ਰਹੇ ਆ ਜੀ। ਪਰਸੋਂ ਮੇਰੇ ਕੋਲੇ ਉਗਰਾਹਾਂ ਜਥੇਬੰਦੀ ਦੇ ਪਿੰਡ ਧੂੜਕੋਟ ਤੋਂ ਬਲਾਕ ਬਰਨਾਲਾ ਦੇ ਵਿੱਚੋਂ 15 ਬੰਦੇ ਮੇਰੇ ਨਾਲ ਆਏ ਨੇ। ਉਹ ਕਹਿੰਦੇ ਵੀ ਅਸੀਂ ਨਹੀਂ, ਅਸੀਂ ਕਿਸੇ ਜਥੇਬੰਦੀ ਨਾਲ, ਅਸੀਂ ਕਿਸਾਨੀ ਦੇ ਨਾਲ ਆ।
ਅੱਜ ਕਾਲਾ ਦਿਨ ਮਨਾਇਆ ਜਾ ਰਿਹਾ, ਹੁਣ ਕਹਿ ਰਹੇ ਕਿ ਪਿੱਛੇ ਵੀ ਦੇਖੇ ਕਾਲੇ ਝੰਡੇ, ਕਾਫੀ ਚੱਕੇ ਹੋਏ ਸੀ ਕਿਸਾਨਾਂ ਨੇ, ਤੇ ਅੱਜ ਪੂਰਾ ਦਿਨ ਫਿਰ ਕੀ ਕੀ ਕਰੋਗੇ? ਕਾਲਾ ਦਿਨ ਕਿਸ ਤਰ੍ਹਾਂ ਦੇ ਨਾਲ?
ਸਾਡਾ ਸੋਗ ਦਾ ਦਿਨ ਹੈ ਜੀ, ਅਸੀਂ ਕੋਈ ਵੀ ਕਿਸੇ ਕਿਸੇ ਨੂੰ ਉਹ ਨਹੀਂ ਕਰਾਂਗੇ। ਇੱਕ ਉਹਨਾਂ ਦੇ ਸ਼ੁਭਕਰਨ ਦੇ ਉਸ 'ਚ ਬਸ ਸਾਡਾ ਸਾਰਾ ਦਿਨ ਸੋਗ ਹੀ ਚੱਲੇਗਾ, ਅਸੀਂ ਕੋਈ ਐਕਟੀਵਿਟੀ ਹੋਰ ਨਹੀਂ ਕਰਾਂਗੇ।
ਤੇ ਖਨੌਰੀ ਬਾਰਡਰ ਤੋਂ ਤਸਵੀਰਾਂ ਦਿਖਾ ਰਹੇ ਹਾਂ। ਅੱਜ 23 ਫਰਵਰੀ ਹੈ, ਜਿਸ ਦਿਨ ਸ਼ੁਭਕਰਨ ਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ ਜਿਹੜੇ ਕਿਸਾਨੀ ਆਗੂ ਨੇ, ਜਿਹੜੇ ਇਸ ਮੋਰਚੇ ਨੂੰ ਲੀਡ ਕਰ ਰਹੇ ਨੇ, ਉਹ ਸਾਫ਼ ਤੌਰ ਤੇ ਇਹ ਕਹਿੰਦੇ ਨੇ ਕਿ ਹੁਣ 2 ਦਿਨ ਅਸੀਂ ਕੋਈ ਵੀ ਪਲਾਨ ਨਹੀਂ ਕਰਾਂਗੇ, ਪਰ ਸ਼ਾਮ ਤੱਕ ਡਿਸਾਈਡ ਹੋਵੇਗਾ ਕਿ ਹੁਣ ਦਿੱਲੀ ਕੂਚ ਦੀ ਕੋਲ ਕਦੋਂ ਤੱਕ ਦਿੱਤੀ ਜਾਂਦੀ ਹੈ। ਤੇ ਅੱਜ ਪੂਰੇ ਪੰਜਾਬ ਹਰਿਆਣਾ ਦੇ ਵਿੱਚ ਇਸ ਨੂੰ ਕਾਲੇ ਦਿਨ ਦੇ ਵਜੋਂ ਮਨਾਇਆ ਜਾ ਰਿਹਾ, ਕਿਉਂਕਿ ਸ਼ੁਭਕਰਨ ਦੇ ਗੋਲੀ ਲੱਗਦੀ ਹੈ। ਗੋਲੀ ਲੱਗਣ ਤੋਂ ਬਾਅਦ ਇੱਥੇ ਮਾਹੌਲ ਖਰਾਬ ਹੋ ਜਾਂਦਾ ਹੈ। ਕਾਫੀ ਦੁਖਦਾਈ ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣਗੀਆਂ ਸੋਸ਼ਲ ਮੀਡੀਆ ਤੇ। ਖਨੌਰੀ ਬਾਰਡਰ ਤੋਂ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਦੇਖ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।